ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਰ, ਤੁਹਾਡਾ ਵੀ ਸਵਾਗਤ ਹੈ ਜੀ। ਸੋ ਖਹਿੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਹਰਿਆਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣੇ ਦਲ ਵੱਲੋਂ ਉਮੀਦਵਾਰ ਖੜੇ ਕਰਨ ਦੀ ਅਪੀਲ ਨੂੰ ਹਾਈ ਕੋਰਟ ਦੇ ਵੱਲੋਂ ਸਿੱਖ ਧਰਮ ਦੀ ਉੱਤਮਤਾ ਦੇ ਮੱਦੇਨਜ਼ਰ ਸਿਆਸਤ ਤੇ ਧਰਮ ਨੂੰ ਅਲੱਗ-ਅਲੱਗ ਹੀ ਰੱਖਣ ਦਾ ਸੁਨੇਹਾ ਦਿੱਤਾ ਗਿਆ ਹੈ। ਹੁਣ ਕੀ ਇਸ ਗੱਲ ਨੂੰ ਸ਼੍ਰੋਮਣੀ ਅਕਾਲੀ ਦਲ ਸਹਿਣ ਕਰ ਪਾਵੇਗਾ ਕਿ ਨਹੀਂ? ਕੀ ਲੱਗਦਾ ਹੈ ਤੁਹਾਨੂੰ ਇਸ ਦੇ ਉੱਤੇ?
ਗੱਲ ਇਸ ਤਰ੍ਹਾਂ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣੇ ਦੀ ਚੋਣ ਹੋਣੀ ਸੀਗੀ ਤੇ ਉੱਥੇ ਕਿਸੇ ਵੀ ਮਤਲਬ ਰਾਜਨੀਤਿਕ ਪਾਰਟੀ ਨੂੰ, ਮਤਲਬ ਉਹਨਾਂ ਦਾ ਸੰਵਿਧਾਨ ਬਣਿਆ, ਵਿਧਾਨ ਬਣਿਆ ਹਰਿਆਣੇ ਦਾ, ਉਹਦੇ ਮੁਤਾਬਕ ਰਾਜਨੀਤਿਕ ਪਾਰਟੀ ਨਹੀਂ ਭਾਗ ਲੈ ਸਕਦੀ। ਧਾਰਮਿਕ ਇੱਕ ਸੰਗਠਨ ਹੈਗਾ ਤੇ ਸਿੱਧੇ ਲੋਕ ਧਾਰਮਿਕ ਤੌਰ ਤੇ ਸਿੱਧੇ ਆਪਣੇ ਖੜੇ ਹੋ ਸਕਦੇ ਤੇ ਆਪਣੀ ਚੋਣ ਲੜ ਸਕਦੇ ਹੈਗੇ ਆ।
ਜੀ।
ਹੁਣ ਉਹਨਾਂ ਨੇ ਹਾਈ ਕੋਰਟ 'ਚ ਜਾ ਕੇ ਅਪੀਲ ਕਰਤੀ ਵੀ ਐਸਜੀਪੀਸੀ ਦੀ ਇਲੈਕਸ਼ਨ ਲੜਨੀ, ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਚਾਹੀਦਾ ਵੀ ਸਾਨੂੰ ਮੌਕਾ ਮਿਲੇ।
ਹਾਂਜੀ।
ਹੁਣ ਦੇਖੋ, ਹਾਈ ਕੋਰਟ ਦੇ ਜੱਜ ਨੇ ਉਹਨਾਂ ਦਾ ਸੰਵਿਧਾਨ ਚੱਕਿਆ। ਸ਼੍ਰੋਮਣੀ ਅਕਾਲੀ ਦਲ ਨੇ ਜੋ ਸਿੱਖ ਧਰਮ ਦੀ ਬੁਨਿਆਦੀ ਸੱਚਾਈ ਆ ਉਹਨਾਂ ਨੂੰ ਮੂਹਰੇ ਰੱਖਿਆ। ਕਹਿੰਦੇ ਕੋਈ ਨਾ ਦਿਸੇ ਬਾਹਰਾ ਜੀਓ, ਸਰਬੱਤ ਦਾ ਭਲਾ, ਔਰਤ ਵੀ ਤੁਸੀਂ ਪਿੱਛੇ ਨਹੀਂ ਰੱਖਦੇ, ਬਰਾਬਰ ਦਾ ਹੱਕ ਦੇ ਦਿੱਤਾ, ਫਿਰ ਰਿਜ਼ਰਵੇਸ਼ਨ ਕਿਉਂ ਮੰਗਦੇ ਹੋ ਤੁਸੀਂ?
ਜੀ।
ਧਰਮ ਦਾ ਕੰਮ ਚਲਾਉਣ ਲਈ ਰਾਜਨੀਤੀ ਨੂੰ ਦੂਰ ਰਹਿਣਾ ਪੈਣਾ, ਸਿਆਸਤ ਨੂੰ ਦੂਰ ਰਹਿਣਾ ਪੈਣਾ।
ਜੀ ਬਿਲਕੁਲ।
ਹੁਣ ਜਿਹੜਾ ਇਹ ਵੱਖਰੀ ਗੱਲ ਹੈਗੀ ਕਿ ਮੀਰੀ ਪੀਰੀ ਦਾ ਸਿਧਾਂਤ ਇਹੀ ਆ, ਰਾਜਨੀਤੀ ਤੇ ਧਰਮ ਦੋਨੋਂ ਇਕੱਠੇ ਚੱਲਦੇ ਆ ਇੱਥੇ। ਲੇਕਿਨ ਜਿਹੜਾ ਤੁਸੀਂ ਧਰਮ ਦਾ, ਜੋ ਬਾਬੇ ਨਾਨਕ ਦਾ ਜਾਂ ਇੱਕ ਖਾਸ ਆਦੇਸ਼ ਆ ਜਾਂ ਉਹਦੀ ਵਿਚਾਰਧਾਰਾ ਹੈਗੀ ਆ, ਉਹ ਤੇ ਬੜੀ ਵਧੀਆ ਨਾ, ਕੋਈ ਨਾ ਦਿਸੇ ਬਾਹਰਾ ਜੀਓ।
ਬਿਲਕੁਲ ਜੀ।
ਜਾਤ ਪਾਤ ਵੀ ਖਤਮ ਹੋ ਜਾਂਦੀ ਹੈ, ਗੋਤ ਵੀ ਖਤਮ ਹੋ ਜਾਂਦੇ ਆ। ਜੇ ਅਸੀਂ ਧਰਮ ਦੀ ਆਪਾਂ ਗੱਲ ਸਹੀ ਕਰਦੇ ਹਾਂ ਫਿਰ ਕੋਈ ਜਾਤ ਪਾਤ ਨਹੀਂ।
ਹਾਂਜੀ।
ਤੇ ਲੇਕਿਨ ਜਾਤ ਪਾਤ ਖਤਮ ਹੋਈ ਅਜੇ ਤੱਕ? ਸ਼੍ਰੋਮਣੀ ਅਕਾਲੀ ਦਲ ਜਦੋਂ ਬਣਾਉਂਦਾ ਹੈਗਾ, ਸ਼੍ਰੋਮਣੀ ਅਕਾਲੀ ਦਲ ਵਿੰਗ ਬਣਦੇ ਆ, ਐਸਸੀ ਵਿੰਗ ਬਣਦਾ, OBC wing ਬਣਦਾ, BC wing ਬਣਦਾ, ਉਹਦੇ ਪ੍ਰਧਾਨ ਵੱਖਰੇ ਬਣਦੇ ਆ।
ਹਾਂਜੀ।
ਠੀਕ ਆ ਅਸੀਂ ਦਾਅਵਾ ਤੇ ਪ੍ਰਚਾਰ ਤੇ ਕਰਦੇ ਆ ਕਿ ਸੰਗਤ ਤੇ ਪੰਗਤ ਇੱਕ ਰਾਜਾ ਤੇ ਰੰਕ ਇੱਕ ਥਾਂ ਬੈਠ ਕੇ ਖਾਂਦੇ ਆ।
ਜੀ। ਬਿਲਕੁਲ ਜੀ।
ਉੱਥੇ ਕੋਈ ਊਚ ਨੀਚ ਨਹੀਂ ਗੀ। ਲੇਕਿਨ ਜਦੋਂ ਇਹ ਰਾਜਨੀਤਿਕ ਪ੍ਰਕਿਰਿਆ ਸੱਤਾ ਹਾਸਲ ਕਰਨੀ ਆ, ਫੇਰ ਕਿਉਂ ਆਉਂਦਾ ਹੈਗਾ? ਗੱਲ ਹੈਗੀ ਕਿ ਤੁਸੀਂ ਆਪਣੇ ਹੀ ਜਿਹੜਾ ਸਾਡਾ ਸਿਧਾਂਤ ਆ ਉਹਨੂੰ ਹਾਈ ਕੋਰਟ ਨੇ ਲੈ ਕੇ ਫੜ ਲਿਆ। ਅੱਜ ਸੁਪਰੀਮ ਕੋਰਟ ਜਾਣਗੇ, ਝਾੜ ਹੀ ਪੈ ਜਾਣੀ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਜੇ ਦਿੱਲੀ ਲੜਦਾ ਰਿਹਾ ਭਾਜਪਾ ਨਾਲ ਸਾਂਝੀ ਪਾ ਕੇ, ਤੇ ਇਹ ਕਮਲ ਦੇ ਚੋਣ ਤੇ ਲੜਦੇ ਰਹੇ ਆ। ਠੀਕ ਹੈ ਨਾ?
ਹਾਂਜੀ।
ਜਿਹੜਾ ਕਮਲ ਦਾ ਚੋਣ, ਕਮਲ ਫੁੱਲ ਦਾ ਚੋਣ ਆ, ਅਕਾਲੀ ਦਲ ਉੱਤੇ ਖੜਦਾ ਰਿਹਾ। ਉਹਨੇ ਕਿਹਾ ਨਹੀਂ ਸਾਡੇ ਨਾਲ ਰਲ ਜਾਓ, ਪਰ ਨਹੀਂ। ਪਰ ਜੇ ਤੁਸੀਂ ਉੱਥੇ ਵੀ ਕਰਦੇ ਆ, ਤੁਸੀਂ ਜਿਹੜੇ ਵੀ ਚੋਣ ਨਿਸ਼ਾਨ ਮਿਲਦਾ ਹੈ ਆਪਣੇ ਬੰਦੇ ਖੜੇ ਕਰ ਲਓ। ਤੁਹਾਡਾ ਜੇ ਕਿਰਦਾਰ ਹੈਗਾ ਜਿੱਤ ਲਓ ਤੁਸੀਂ। ਲੇਕਿਨ ਇਹ ਗੱਲ ਹੈਗੀ ਆ ਕਿ ਸ਼੍ਰੋਮਣੀ ਅਕਾਲੀ ਦਲ ਦੁਆਂਦੇ 'ਚ ਫਸ ਗਿਆ।
ਕਦੇ ਤੇ ਇਹ ਕਹਿੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਨਹੀਂ ਮੰਨਦੇ।
ਹਾਂਜੀ।
ਕਿਉਂਕਿ ਅਸੀਂ ਰਾਜਸੀ ਹਾਂ, ਸਾਡੀ ਜਿਹੜੀ ਮਾਨਤਾ ਹੈਗੀ ਆ ਉਹ ਇੰਡੀਆ ਦੇ ਭਾਰਤੀ ਸੰਵਿਧਾਨ ਦੇ ਮੁਤਾਬਕ ਹੈਗਾ, ਠੀਕ ਹੈ ਨਾ? ਅਸੀਂ ਭਾਰਤੀ ਸੰਵਿਧਾਨ ਤੋਂ ਖੱਜਲ ਨਹੀਂ ਕਰ ਸਕਦੇ, ਅਸੀਂ ਸੈਕੂਲਰ ਹੀ ਰਹਿਣਾ, ਹੈ ਨਾ? ਤੇ ਦੂਜੇ ਪਾਸੇ ਤੁਸੀਂ ਕਹਿੰਦੇ ਕਿ ਆਪਣੇ ਧਰਮ ਦੀ ਅਸੀਂ ਮਤਲਬ ਗੱਲ ਕਰਨੀ ਤਾਂ ਸਾਨੂੰ ਹੱਕ ਦੇ ਦਿਓ। ਆਪ ਵੀ ਦੋਵਾਂ ਚ ਹੈਗੇ ਆ।
ਬਿਲਕੁਲ ਜੀ।
ਉਹ ਦੁਬਿਧਾ ਚੋਂ ਨਿਕਲਦੇ ਹੀ ਨਹੀਂ ਬਾਹਰ। ਲੋਕਾਂ ਨੂੰ ਲੋਕੀ ਕਹਿੰਦੇ ਸੋਚਦੇ ਵੀ ਇਹ ਕੀ ਕਰੀ ਕੀ ਜਾਂਦੇ ਆ ਇਹ। ਤੁਸੀਂ ਅੱਜ ਬਿਆਨ ਉਹਦੇ ਹੱਕ ਦੇ ਰਹੇ ਆ, ਕੱਲ੍ਹ ਨੂੰ ਵਿਰੋਧ ਕਰ ਰਹੇ ਆ। ਤੁਹਾਡਾ ਇੱਕ ਜਿਹੜੀ ਨਾ ਸਟੇਟਸ ਬਣਨਾ ਚਾਹੀਦਾ ਜੋ ਧਰਮ ਦਾ, ਉਹਦੇ ਪ੍ਰਚਾਰਕਾ ਕੋਈ ਨਹੀਂ ਬਣਿਆ ਅਜੇ ਤੱਕ। ਅੱਜ ਦੀ ਸਟੇਟਸ ਇਹ ਹੈਗਾ, ਸ਼੍ਰੋਮਣੀ ਅਕਾਲੀ ਦਲ ਦੋਵਾਂ 'ਚ ਫਸ ਗਿਆ। ਜਦੋਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨ ਕੇ ਪਾਰਟੀ ਨੂੰ ਸੰਗਠਨ ਕਰਨਾ, ਉਦੋਂ ਕਹਿੰਦੇ ਸਾਡੇ ਕੋਲ ਕਮਿਸ਼ਨ ਬੈਠਾ, ਚੋਣ ਕਮਿਸ਼ਨ ਬੈਠਾ।
ਜੀ ਜੀ।
ਜਦੋਂ ਉੱਥੇ ਨਹੀਂ ਮਿਲਦੀ ਉਹਨਾਂ ਨੂੰ ਧਰਮ 'ਚ ਐਂਟਰੀ ਨਹੀਂ ਮਿਲਦੀ, ਉਦੋਂ ਫਿਰ ਹਾਈ ਕੋਰਟ ਜਾਂਦੇ ਆ ਵੀ ਸਾਨੂੰ ਉਹ ਦੇ ਕੇ ਦਿਓ। ਅਸੀਂ ਖੜੇ ਕਿੱਥੇ ਆ, ਹਨਾ? ਲੋਕ ਬੇਹੂਦੇ ਨਹੀਂਗੇ, ਲੋਕ ਸਮਝਦੇ ਆ। ਜੇ ਪੰਥ ਤੇ ਗ੍ਰੰਥ ਦੀ ਗੱਲ ਕਰਨੀ ਆ ਫਿਰ ਕੋਈ ਨਾ ਦਿਸੇ ਬਾਹਰਾ ਜੀਓ।
ਬਿਲਕੁਲ ਜੀ।
ਠੀਕ ਆ ਨਾ?
ਜੀ।
ਕੇਵਲ ਤੇ ਕੇਵਲ ਤੁਸੀਂ ਜਿਹੜੀ ਮਤਲਬ ਐਸਜੀਪੀ ਦੀ ਲੜਾਈ ਲੜਨੀ ਆ, ਗੁਰਧਾਮਾਂ ਦੀ ਗੱਲ ਕਰਨੀ ਆ, ਸਿੱਖੀ ਦੇ ਪ੍ਰਚਾਰ ਦੇ ਪ੍ਰਸਾਰ ਦੀ ਗੱਲ ਕਰਨੀ ਆ, ਉੱਥੇ ਸਾਬਤ ਸੂਰਤ ਸਿੱਖ ਹੀ ਚਾਹੀਦਾ, ਦੂਜਾ ਨਹੀਂ ਐਂਟਰ ਚਾਹੀਦਾ। ਕੋਈ ਧਰਮ ਦੀ ਗੱਲ ਹੈ। ਜਦੋਂ ਤੁਸੀਂ ਰਾਜਨੀਤੀ ਕਰਨੀ ਆ, ਤੁਸੀਂ ਸਟੇਟ ਦੀ ਗੱਲ ਕਰਨੀ ਜਾਂ ਕੰਟਰੀ ਦੀ ਗੱਲ ਕਰਨੀ ਆ, ਫਿਰ ਸੈਕੂਲਰ ਹੋ ਕੇ ਫਿਰ ਤੁਸੀਂ ਸਾਰਿਆਂ ਨੂੰ ਗਲ ਨਾਲ ਲਾਉਣਾ, ਜਿੱਦਾਂ ਗੁਰੂ ਗਲ ਲਾਉਂਦਾ ਸਾਰਿਆਂ ਨੂੰ।
ਜੀ ਬਿਲਕੁਲ।
ਹਨਾ?
ਜੀ।
ਮਤਲਬ ਅਜੇ ਉਹ ਨਾ ਉਹ ਦਵੰਦ ਚੋਂ ਨਿਕਲਦੇ ਨਹੀਂ, ਲੋਕ ਫਸੇ ਹੋਏ ਆ।
ਜੀ ਬਿਲਕੁਲ ਖਹਿੜਾ ਸਾਹਿਬ, ਜੇ ਅੱਗੇ ਗੱਲ ਕੀਤੀ ਜਾਵੇ ਤਾਂ ਭਾਰਤੀ ਕਿਸਾਨ ਜਥੇਬੰਦੀਆਂ ਇੱਕ ਪਾਸੇ ਤਾਂ MSP ਨੂੰ ਕਾਨੂੰਨੀ ਦਰਜਾ ਦਿਵਾਉਣ ਦੇ ਲਈ ਸੰਘਰਸ਼ ਕਰ ਰਹੀਆਂ ਨੇ ਤੇ ਉੱਥੇ ਹੀ ਦੂਸਰੇ ਪਾਸੇ ਭਾਜਪਾ ਨੇਤਾ ਸੁਨੀਲ ਜਾਖੜ ਨੇ MSP ਨੂੰ ਕਿਸਾਨ ਵਿਰੋਧੀ ਕਿਹਾ ਹੈ ਤੇ ਉਹ ਕਹਿੰਦੇ ਨੇ ਕਿ MSP ਵਿਸ਼ੇ ਦੇ ਉੱਤੇ ਬਹਿਸ ਹੋਣੀ ਚਾਹੀਦੀ ਹੈ। ਆਖਰ MSP ਸੰਬੰਧੀ ਜਾਖੜ ਸਾਹਿਬ ਨੂੰ ਕਿਹੜਾ ਲੁਕਵਾਂ ਡਰ ਸਤਾ ਰਿਹਾ ਹੈ, ਇਸ ਤੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਕਈ ਵਾਰੀ ਨਾ ਮੈਨੂੰ ਲੱਗਦਾ ਹੁੰਦਾ ਕਿ ਸੁਨੀਲ ਜਾਖੜ ਨੇ ਜਿਹੜਾ ਬਿਆਨ ਦਿੱਤਾ ਨਾ MSP ਦੇ ਬਾਰੇ, ਉਹਨੂੰ ਪਤਾ ਹੈਗਾ ਕਿ ਸਟੱਡੀ, ਉਹ ਵੀ ਜ਼ਿਮੀਂਦਾਰ ਆ, ਕਿਸਾਨ ਆ ਇੱਕ।
ਹਾਂਜੀ।
MSP ਦਾ ਸਾਨੂੰ ਕੀ ਨੁਕਸਾਨ ਹੋਣਾ ਤੇ ਕੀ ਫਾਇਦੇ ਹੋਣੇ, ਉਹਨੂੰ ਪਤਾ ਇਸ ਗੱਲ ਦਾ। ਅੱਜ MSP ਨੂੰ ਕਾਨੂੰਨੀ ਜਾਮਾ ਬਣਾਉਣ ਲਈ ਲੜਾਈ ਲੜ ਰਹੇ ਹੈਗੇ ਆ, ਉਹਨੇ ਦੱਸਿਆ ਵਿੱਚੋਂ ਉਹਦਾ ਨੁਕਸਾਨ ਹੋਊਗਾ ਆਪਾਂ ਨੂੰ। ਫੇਰ ਹੋਣਾ ਕਿ ਪ੍ਰਤੀ ਏਕੜ ਪੰਜਾਬ ਦੇ ਵਿੱਚ ਅਸੀਂ ਕਿੰਨੀ ਫਸਲ ਲੈਣੀ, ਉਹਨਾਂ ਉਨੀ ਲੈਣੀ ਆ MSP ਦੇ ਮੁਤਾਬਕ।
ਜੀ।
ਗੱਲ ਅਸੀਂ ਕਿਸਾਨ ਕਿਉਂ ਰੌਲਾ ਪਾ ਰਿਹਾ ਹੈਗਾ ਕਿ ਅਸੀਂ ਮੰਡੀਕਰਨ ਦੇ ਵਿੱਚ ਆਪਣੀ ਫਸਲ ਲਿਜਾਣੀ ਆ, ਭਾਵੇਂ ਅੰਬਾਨੀ ਖਰੀਦੇ, ਭਾਵੇਂ ਅਡਾਨੀ ਖਰੀਦੇ, ਭਾਵੇਂ ਕੋਈ ਵੀ ਏਜੰਸੀ ਖਰੀਦੇ, ਉਸ ਰੇਟ ਤੋਂ ਉੱਪਰ ਖਰੀਦ ਕੇ ਲੈ ਜਾਵੇ ਤਾਂ ਕਿ ਕਿਸਾਨ ਬਚਿਆ ਰਹੇ। ਉਹ MSP ਮੰਗਦੇ ਆ ਨਾ, ਉਹਨਾਂ ਨੇ ਕਦੀ ਮੈਕਸੀਮਮ ਨਹੀਂ, ਮਿਨੀਮਮ ਮੰਗਿਆ।
ਹਾਂਜੀ।
ਜੇ ਮਿਨੀਮਮ ਮੰਗ ਰਹੇ ਹੈਗੇ ਕਿਸਾਨਾਂ ਦਾ, ਕੋਈ ਕਹਿੰਦੇ ਕਾਨੂੰਨ ਬਣਾ ਦਿਓ, ਲੇਕਿਨ ਕਾਨੂੰਨ ਦਾ ਮਤਲਬ ਇਹ ਨਹੀਂਗਾ ਕਿ ਝੋਨਾ ਕਿੱਧਰ ਰੁਲਿਆ ਸਾਡਾ।
ਜੀ।
ਅਸੀਂ ਕੋਈ ਫਸਲ ਲੋੜ ਤੋਂ ਵੱਧ ਪੈਦਾ ਕਰ ਦਿੰਦੇ ਹਾਂ। ਉਹਦੀ ਇੱਕ ਲਿਮਿਟੇਸ਼ਨ ਹੋਊਗੀ ਵੀ ਸਾਨੂੰ, ਪੰਜਾਬ ਨੂੰ, ਸਰਕਾਰ ਨੂੰ, ਦੇਸ਼ ਨੂੰ ਇੰਨੀ ਚੀਜ਼ ਚਾਹੀਦੀ ਹੈ, ਉਨੀ ਪੈਦਾ ਕਰੋ। ਜੇ ਉਨੀ ਪੈਦਾ ਕਰੋਗੇ ਤਾਂ MSP ਹੋਊਗੀ। ਇੱਥੇ ਸੁਨੀਲ ਜਾਖੜ ਹੋਣਾਂ ਨੇ ਗੱਲ ਆਪਣੇ ਤਰਕ ਸਹੀ ਦਿੱਤਾ ਹੈਗਾ। ਉਹ ਕਹਿੰਦੇ ਆ ਵੀ ਆਪਾਂ ਨੂੰ ਚਾਹੀਦਾ ਕਿ ਇੱਕ ਮੁੱਠ ਹੋ ਕੇ ਬੈਠ ਕੇ ਵਿੱਚੇ ਕਿਸਾਨ ਜਥੇਬੰਦੀਆਂ ਦੇ ਚੰਗੇ ਲੀਡਰ, ਕੁਝ ਜਿਹੜੇ ਐਗਰੀਕਲਚਰ ਦੇ ਜਾਂ ਸਰਕਾਰ ਦੇ ਬੰਦੇ, ਇੱਕ ਗੋਸ਼ਟੀ ਕਰਵਾਈ ਜਾਵੇ, ਇੱਥੇ ਸੈਮੀਨਾਰ ਹੋਵੇ ਤੇ ਬਹਿਸ ਹੋਵੇ, ਤਾਂ ਕਿ ਅਸੀਂ ਸਮਝ ਲਈਏ ਵੀ ਕੀ ਹੋਣਾ ਕੀ ਆ। ਫਿਰ ਉਸ ਹਿਸਾਬ ਨਾਲ ਅਸੀਂ MSP ਮੰਗ ਲਈਏ। ਉਹਨੇ ਗੱਲ ਤੇ ਹੱਕ ਦੀ ਕੀਤੀ ਆ, ਲੇਕਿਨ ਇਹ ਸੰਘਰਸ਼ ਜਦੋਂ ਚੱਲ ਰਿਹਾ ਹੈਗਾ, ਜਦੋਂ ਮਰਨ ਵਰਤ ਤੇ ਬੈਠੇ ਹੈਗੇ ਡੱਲੇਵਾਲ ਸਾਹਿਬ, ਉਸ ਲੱਗਦਾ ਕਿ ਇਹਨੇ ਮਤਲਬ ਉਹ ਬਲਦੀ ਉੱਪਰ ਤੇਲ ਪਾਇਆ। ਲੱਗਦਾ ਇਦਾਂ। ਸਾਡੇ ਪੰਜਾਬ ਦੇ ਵਿੱਚ ਖੇਤੀਬਾੜੀ ਦੇ ਸਭ ਤੋਂ ਵੱਡੇ ਮਾਹਰ ਸਰਦਾਰਾ ਸਿੰਘ ਜੌਹਲ ਹੋਏ ਆ, ਜੋ ਖੇਤੀਬਾੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਹੇ ਔਰ ਵਿਗਿਆਨੀ ਹੋਏ ਆ। MSP ਦੇ ਖਿਲਾਫ ਉਹਨਾਂ ਨੇ ਵੀ ਇਹੀ ਗੱਲ ਕਹੀ ਆ ਵੀ MSP ਨਹੀਂ, ਜਿਹੜੀ ਨਾ ਤਿੰਨ ਕਾਲੇ ਕਾਨੂੰਨ ਆਪਾਂ ਕਹਿੰਦੇ ਆ, ਉਹਨਾਂ ਨੇ ਉਹਦੀ ਤਸਲੀਮ ਕੀਤੀ ਵੀ ਸਹੀ ਆ ਇਹ। ਹੁੰਦਾ ਕੀ ਆ ਕਿ ਜਦੋਂ ਅੱਜ ਅਸੀਂ ਪ੍ਰੋਡਕਸ਼ਨ ਰੇਟ ਉੱਥੇ ਲੈ ਗਏ ਆ ਕਿ ਅੱਜ ਸਾਨੂੰ ਜਿਹੜਾ ਇਹ ਕੂੜਾ ਵੇਚ ਕੇ ਅਸੀਂ ਵਿਦੇਸ਼ ਨੂੰ ਐਕਸਪੋਰਟ ਨਹੀਂ ਕਰ ਸਕਦੇ। ਹੁਣ ਜੇ ਅੰਬਾਨੀ ਅਡਾਨੀ ਵਪਾਰੀ ਬੈਠੇ ਆ, ਕਾਰਪੋਰੇਟ ਘਰਾਣਾ ਬੈਠਾ ਹੈਗਾ, ਤੁਸੀਂ ਕਿਸੇ ਵੀ ਉਹਨਾਂ ਦੇ ਮਾਲ ਜਾ ਕੇ ਚੀਜ਼ ਦੇਖੋ, ਫਸਲ ਦੇਖੋ, ਹੀਰਿਆਂ ਵਰਗੀ ਆ।
ਜੀ, ਕੁਆਲਿਟੀ ਹੁੰਦੀ ਹੈ।
ਕੁਆਲਿਟੀ ਹੁੰਦੀ ਹੈ।
ਜੀ ਹਾਂਜੀ।
ਉਹਨਾਂ ਨੇ ਮੰਡੀ ਦੇ ਵਿੱਚੋਂ ਉਹਨਾਂ ਨੇ ਘਾਹ ਫੂਸ ਨਹੀਂ ਚੱਕਣਾ, ਉਹਨਾਂ ਨੇ ਕੁਆਲਿਟੀ ਚੱਕਣੀ ਹੈ।
ਬਿਲਕੁਲ।
ਤੁਸੀਂ 12 ਨਮੀ, 18 ਨਮੀ ਦੇ ਝੋਨਾ ਨਹੀਂ ਵੇਚ ਸਕਦੇ, ਉਹ ਚੱਕਣਗੇ 5 ਨਮੀ ਦਾ ਹੀ, ਵੀ ਸਾਨੂੰ ਆਹ ਕੁਆਲਿਟੀ ਲੈਣੀ ਹੈ। ਜਦੋਂ ਉਹ ਲੈਣਗੇ ਤੁਹਾਡੇ ਕੋਲ, ਫਿਰ ਆਪੇ ਕਿੱਥੇ ਕੀ ਗੱਲ। ਜੇ ਅਗਲੀ ਵਾਰ ਇਦਾਂ ਹੋ ਜਾਂਦੀ ਆ, ਉਹ ਕਹਿੰਦੇ ਵੀ ਅਸੀਂ ਲਵਾਂਗੇ, ਤੁਹਾਨੂੰ ਮੰਡੀ ਚੱਕ ਲੈਂਦੇ ਆ, ਪਰ ਸਾਡੇ ਕੋਲ ਆਹ ਕੁਆਲਿਟੀ ਚਾਹੀਦੀ ਹੈ ਇਸ ਫਸਲ ਦੀ। ਜੇ ਕੁਆਲਿਟੀ ਨਾ ਹੋਵੇ ਤਾਂ ਕਿੱਥੇ ਜਾਊ? ਹੁਣ ਕਿਸਾਨ ਕਹਿੰਦਾ ਮੇਰੇ ਕੋਲ ਭਾਵੇਂ ਮਿੱਟੀ ਆ, ਭਾਵੇਂ ਜੋ ਮਰਜ਼ੀ, ਤੁਹਾਨੂੰ ਚੱਕਣੀ ਪੈਣੀ ਹੈ। ਹੁਣ ਤਾਂ ਚੱਕਦੇ ਰਹੀਆਂ ਸਰਕਾਰਾਂ। ਗੱਲ ਇਦਾਂ ਨਹੀਂ ਹੁੰਦੀ। ਜੇ ਅਸੀਂ ਫਰੂਟ ਦੀ ਕਰਦੇ ਹਾਂ ਫਸਲ, ਫਲਾਂ ਦੀ ਵੀ ਕਰਦੇ ਹਾਂ, ਜਾਂ ਅਸੀਂ ਸਬਜ਼ੀ ਦੀ ਕਾਸ਼ਤ ਕਰਦੇ ਹਾਂ, ਲੇਕਿਨ ਜਿਹੜੀ ਵਿਸ਼ਵ ਮਾਰਕੀਟ ਆ ਉਹਦੇ ਵਿੱਚ ਕੀ ਜਾਣਾ? ਕੁਆਲਿਟੀ ਜਾਣੀ ਆ।
ਬਿਲਕੁਲ ਸਹੀ ਜੀ।
ਜੇ ਉਹਦਾ ਗੁਣਾਤਮਕ ਪੱਖ ਦੇਖਣਾ ਚਾਹੁੰਦੇ ਆ, ਅਸੀਂ ਗੁਣਾਤਮਕ ਪੱਖ ਨਹੀਂ ਲੈਣਾ, ਕੁਆਂਟੀਟੀ ਨਹੀਂ ਲੈਣੀ, ਅਸੀਂ ਕੁਆਲਿਟੀ ਲੈਣੀ ਆ। ਜਦੋਂ ਕੁਆਲਿਟੀ ਵੱਲ ਆਉਂਦੇ ਆ ਤੇ ਫਿਰ ਉਹ ਸਰਕਾਰਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਪਿੱਛੇ ਵੀ ਕੋਈ ਥਿੰਕ ਟੈਂਕ ਲੱਗਾ ਹੋਣਾ ਕੰਮ ਕਰਨ ਲਈ।
ਬਿਲਕੁਲ ਜੀ।
ਵੀ ਜੇ ਅਸੀਂ ਦੇਖੋ, ਦੋ ਗੱਲਾਂ ਹੁੰਦੀਆਂ, ਪ੍ਰੋਡਕਸ਼ਨ ਫਸਲ ਦੀ ਹੁੰਦੀ ਹੈ, ਲੇਕਿਨ ਪ੍ਰੋਡਕਸ਼ਨ ਉਹ ਨਾ ਹੋਵੇ ਕਿ ਅਸੀਂ ਮਤਲਬ ਇੱਕ ਘਾਹ ਫੂਸ ਦੇ ਦਈਏ। ਪ੍ਰੋਡਕਸ਼ਨ ਜਿੰਨਾ ਖਾਣੀ ਉਹਨਾਂ ਨੇ ਕੁਆਲਿਟੀ ਹੈ। ਤੁਸੀਂ ਹੁਣ ਇੱਕ ਪ੍ਰੋਡਕਸ਼ਨ ਲੈਵਲ ਖਾਦਾਂ ਦੇ ਨਾਲ, ਦਵਾਈਆਂ ਨਾਲ ਬੜੇ ਉੱਪਰ ਤੇ ਲੈਵਲ ਤੇ ਲੈ ਗਏ ਆ। ਹੋਇਆ ਕੀ ਆ? ਪੂਰਾ ਦੁਨੀਆ ਬਿਮਾਰ ਹੋ ਗਈ ਆ। ਅੰਨਦਾਤਾ ਕੀ ਹੋਇਆ? ਜ਼ਹਿਰਦਾਤਾ ਬਣ ਗਿਆ।
ਜੀ।
ਜਦੋਂ ਜ਼ਹਿਰਦਾਤਾ ਬਣਿਆ, ਜਦੋਂ ਆਪਣੇ ਹੀ ਮਰਨ ਲੱਗੇ ਆ, ਠੀਕ ਹੈ ਨਾ, ਉਸ ਖਾਦ ਨਾਲ। ਆਪਾਂ ਕਹਿੰਦੇ ਨੋ ਫਾਰਮਰ ਨੋ ਫੂਡ। ਗੱਲ ਸੱਚੀ ਹੈਗੀ ਆ। ਫੂਡ ਕਿਹੜਾ ਚਾਹੀਦਾ?
ਕੁਆਲਿਟੀ ਵਾਲਾ।
ਕੁਆਲਿਟੀ ਵਾਲਾ। ਹੁਣ ਉਹ ਆਇਆ ਕਿ ਸੰਤੁਲਿਤ ਹੋਵੇ, ਆਰਗੈਨਿਕ ਹੋਵੇ। ਹੁਣ ਦੁਬਾਰਾ ਆਰਗੈਨਿਕ ਵੱਲ ਮੁੜੇ ਵਾਪਸ।
ਜੇਕਰ 1 ਏਕੜ ਦੇ ਵਿੱਚੋਂ 30 ਬੋਰੀਆਂ ਕਣਕ ਦੀਆਂ ਨਿਕਲਦੀਆਂ, ਕਿਹੜੀਆਂ?
ਹਾਂਜੀ,
ਜਿਹਦੇ ਖਾਦ ਪਾਈ ਤੇ ਦਵਾਈ ਪਾਈ, ਤੇ ਜਦੋਂ ਆਰਗੈਨਿਕ ਕਰੋਗੇ 12 ਨਿਕਲਣੀਆਂ। ਉਹ ਕਹਿੰਦੇ ਅਸੀਂ ਮਾਰੇ ਜਾਵਾਂਗੇ। ਉਹ ਭਾਈ ਉਹਨਾਂ ਦਾ ਰੇਟ ਵਧਾਓ। ਉੱਥੇ MSP ਕਰੂਗੀ ਕੀ?
ਜੀ।
ਉੱਥੇ MSP ਨਹੀਂ ਲੋੜ ਹੋਊਗੀ, ਉੱਥੇ ਕੁਆਲਿਟੀ ਰੇਟ ਲੱਗੂਗਾ। ਕੁਝ ਲੋਕ ਹੈਗੇ ਆ ਜਿਹੜੇ ਨਾ ਕਰਮ ਆਰਗੈਨਿਕ ਖੇਤੀ ਕਰਦੇ ਆ, ਉਹਨਾਂ ਦੀ ਜਿਹੜੀ ਕਣਕ ਪੈਦਾ ਕੀਤੀ ਆ 6000 ਨੂੰ ਕੁਇੰਟਲ, ਜਿਹੜੀ ਆ ਦੂਜੀ ਕੀਤੀ MSP ਵਾਲੀ ਇਹ 2200 ਨੂੰ ਆ,
ਹਾਂਜੀ, ਕਿੰਨਾ ਫਰਕ ਆ ਫਿਰ, ਜੀ।
ਹੈਨਾ? ਉਹ 6000 ਕੁਇੰਟਲ ਕੀ ਦੇ ਰਿਹਾ? ਉਹ ਕੀ ਦੇ ਰਿਹਾ? ਸੰਤੁਲਿਤ।
ਬਿਲਕੁਲ ਜੀ।
ਉਹ ਦਵਾਈਆਂ ਵਰਗੀ ਚੀਜ਼ ਆ, ਜ਼ਹਿਰ ਨਹੀਂ ਦੇ ਰਿਹਾ।
ਜੀ ਜੀ ਜੀ।
ਹੁਣ 2200 ਨੂੰ ਜ਼ਹਿਰ ਵੇਚ ਰਹੇ ਆ। ਅੱਜ 2 ਰੁਪਏ ਕਿਲੋ ਕਣਕ ਜਿਹੜੀ ਜਾ ਰਹੀ ਆ ਲੋਕਾਂ ਨੂੰ, ਜਿਹੜੇ 70 72 75 ਕਰੋੜ ਕਹਿੰਦੇ ਮੋਦੀ ਸਾਹਿਬ ਵੰਡ ਰਹੇ ਹੈਗੇ ਆ, ਕੀ ਵੰਡ ਰਹੇ ਆ?
ਹਾਂਜੀ, ਉਹ ਤਾਂ ਜ਼ਹਿਰ ਹੀ ਹੋਊਗੀ ਨਾ, ਜੀ।
ਜ਼ਹਿਰ ਵੰਡ ਰਹੇ ਅਸੀਂ ਜ਼ਹਿਰਾਂ ਹੀ ਦੇਵਾਂਗੇ ਜਦੋਂ ਜ਼ਹਿਰਾਂ ਪੈਦਾ ਕੀਤੀਆਂ ਤੇ। ਠੀਕ ਹੈ ਨਾ ਜੀ?
ਜੀ।
ਮੈਂ ਸੋਚਦਾ ਵੀ ਜਾਖੜ ਸਾਹਿਬ ਨੇ ਜੇ ਗੱਲ ਕੀਤੀ ਨਾ, ਮੈਂ ਜਾਖੜ ਸਾਹਿਬ ਦੀ ਗੱਲ ਦਾ, ਉਹਨਾਂ ਨੇ ਉਸ ਵੇਲੇ ਗੱਲ ਕੀਤੀ ਹੈ ਜਦੋਂ ਭਖਿਆ ਹੋਇਆ, ਲੇਕਿਨ ਉਹਦਾ ਸਮਰਥਨ ਮੈਂ ਕਰਦਾ ਕਿ ਸਾਨੂੰ ਸਾਰਿਆਂ ਨੂੰ ਇਹ ਗੋਸ਼ਟੀ ਕਰਨੀ ਚਾਹੀਦੀ ਆ ਜੇ ਪੰਜਾਬ ਹੀ ਅੰਨਦਾਤਾ ਹੈਗਾ, ਪੰਜਾਬ ਦਾ ਕਿਹੜਾ ਜ਼ੋਨ ਕਿਹੜੀ ਫਸਲ ਪੈਦਾ ਕਰ ਸਕਦਾ, ਸਬਜ਼ੀ ਜ਼ੋਨ ਕਿਹੜਾ ਹੈਗਾ, ਝੋਨਾ ਜ਼ੋਨ ਕਿਹੜਾ, ਕਣਕ ਜ਼ੋਨ ਕਿਹੜਾ, ਆਲੂ ਜ਼ੋਨ ਕਿਹੜਾ, ਉਹ ਪੈਦਾ ਕਰਕੇ। ਹੁਣ ਜਿਹੜਾ ਕਪਾਹ ਦਾ ਜ਼ੋਨ ਸੀ, ਸਾਡੇ ਨਰਮੇ ਦਾ ਮਾਲਵਾ ਸੀਗਾ, ਸਾਰਾ ਝੋਨਾ ਬੀਜਣ ਲੱਗ ਪਿਆ। ਤੇ ਸਾਡੀ ਹਾਲਤ ਕੀ ਝੋਨੇ ਨੇ ਕਰਤੀ ਹੈ? 2000 ਮਤਲਬ 30 ਤੱਕ ਕਹਿੰਦੇ ਸ਼ਾਇਦ ਹੀ ਮਤਲਬ
ਪਾਣੀ ਜਿਹੜਾ ਹੈਗਾ ਜੀ ਜੀ।
ਹਨਾ, ਪਾਣੀ ਦੀ ਹਾਲਾਤ ਰਵੇ। ਤੇ ਜਦੋਂ ਅਸੀਂ ਪਾਣੀ ਵਾਂਝੇ ਹੋ ਰਹੇ ਹਾਂ ਤੇ ਫਸਲਾਂ ਤੇ ਬਦਲੂਗਾ ਹੀ।
ਜੀ ਬਿਲਕੁਲ।
ਸਰਦਾਰ ਜੋਹਲ ਨੂੰ ਕਿਹਾ ਉਹਨਾਂ ਨੇ, ਕਹਿੰਦੇ ਯਾਰ ਫਸਲ ਬੀਜ ਦਿਓ, ਪਾਣੀ ਪੰਜਾਬ ਦੀ ਫਸਲ ਨਹੀਂ ਗੀ ਇਹ ਝੋਨਾ, ਸਾਡੇ ਕੋਲ ਪਾਣੀ ਹੈ ਨਹੀਂ। 1 ਕਿਲੋ ਝੋਨਾ ਚਾਵਲ ਪੈਦਾ ਕਰਨ ਲਈ 4000 ਲੀਟਰ ਪਾਣੀ ਲੱਗਦਾ। ਤੇ ਬਾਜ਼ਾਰ ਦਾ ਰੇਟ 4000 ਦਾ ਕੀ ਹੈ? 40,000 ਦਾ ਪਾਣੀ। ਤੇ ਝੋਨਾ ਕਿੰਨਾ ਲਿਆ? 40 ਰੁਪਏ ਦਾ। ਕਿਉਂ ਕਰਦੇ ਹੋ ਤੁਸੀਂ? ਫਿਰ ਕਿਸਾਨ ਕਹਿੰਦੇ ਵੀ ਅਸੀਂ ਕੀ ਬੀਜੀਏ? ਕਹਿੰਦੇ ਜਦੋਂ ਪਾਣੀ ਖਤਮ ਹੋ ਗਿਆ, ਜੋ ਉਹ ਬੀਜੋਗੇ ਉਹ ਬੀਜਣਾ ਸ਼ੁਰੂ ਕਰ ਦਿਓ,
ਹੁਣ ਤੋਂ ਹੀ ਸ਼ੁਰੂਆਤ ਕਰ ਦਿਓ।
ਆਪਣੀਆਂ ਜੇ ਆਪਾਂ ਕਹਿੰਦੇ ਨਸਲ ਬਚਾਓ, ਫਸਲ ਬਚਾਓ, ਫਿਰ ਫਸਲ ਨਸਲ ਬਚਾਉਣ ਲਈ ਸਾਨੂੰ ਕੋਈ ਪੋਜ਼ਿਟਿਵ ਸੋਚਣਾ ਪਵੇਗਾ।
ਜੀ ਜੀ ਜੀ, ਬਿਲਕੁਲ ਜੀ।
ਇਹ ਆ
ਜੀ। ਸੋ ਖਹਿੜਾ ਸਾਹਿਬ, ਵੇਲਾ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਹੋਰ ਨਵੇਂ ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।